ਆਪਾਂ ਦੋਨੇ ਭੈਣ ਭਰਾਵਾਂ 'ਚ ਲੜਾਈ ਪਵਾ ਦਾਂਗੇ। ਆਪਣੇ ਲਈ ਤਾਂ ਨਾ ਹੁਣ ਮੌਕਾ ਹੈਗਾ ਲੜਾਈ ਪਵਾਉਣ ਦਾ।
ਸੇਵਾ ਨੂੰ ਮੇਵਾ ਲੱਗਦਾ ਹੁੰਦਾ, ਸਿਆਣੇ ਕਹਿੰਦੇ ਹੁੰਦੇ ਨੇਗੇ।
ਹੁਣ ਪਾਣੀ ਲੈ ਕੇ ਦੇ ਆ।
ਲਿਆਉਣੀ ਆ।
ਨਾਲੇ ਚੁੱਪ ਕਰੀ ਕੇ ਬੈਠੀ ਆਂ ਤੂੰ?
ਮੈਨੂੰ ਅੱਜ ਭੂਆ ਮਿਲੀ ਸੀ ਰਸਤੇ 'ਚ, ਬੜੀ ਟੈਨਸ਼ਨ ਜਿਹੀ 'ਚ ਲੱਗਦੀ ਸੀ। ਉਹ ਪਿੰਡ ਜਾ ਕੇ ਆਈ ਹੈਗੀ।
ਪਿੰਡ ਤਾਂ ਸਾਰੇ ਠੀਕ ਨੇ?
ਪਿੰਡ ਤਾਂ ਸਾਰੇ ਠੀਕ ਨੇ ਜੀ, ਮੈਨੂੰ ਪੱਕਾ ਪਤਾ ਹੈਗਾ। ਮੰਮੀ ਤੇ ਭਾਬੀ ਨੇ ਕੁਛ ਕਿਹਾ ਹੋਣਾ ਭੂਆ ਨੂੰ, ਤਾਂ ਹੀ ਵਿਚਾਰੀ ਟੈਨਸ਼ਨ ਜਿਹੀ ਲਈ ਫਿਰਦੀ ਸੀਗੀ।
ਚੱਲ ਕੋਈ ਨਹੀਂ, ਛੋਟੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ।
ਜਦੋਂ ਦਾ ਆਪਣੇ ਕਾਰੋਬਾਰ 'ਚ ਨੁਕਸਾਨ ਹੋਇਆ ਹੈਗਾ, ਉਹ ਸਾਰੀਆਂ ਗਲਤੀਆਂ ਭੂਆ 'ਚ ਕੱਢਦੀਆਂ ਨੇਗੀਆਂ, ਤਾਂ ਕਰਕੇ ਮੰਮੀ ਤੇ ਭਾਬੀ ਭੂਆ ਤੇ ਬਾਹਲਾ ਜ਼ਿਆਦਾ ਲੱਗਦੀਆਂ ਨੇ।
ਦੇਖ ਯਾਰ ਸੁਮਨ, ਰੱਬ ਦੇ ਰੰਗ ਨੇ ਹਨਾ, ਦੁੱਖ ਹੋਵੇ ਸੁੱਖ ਹੋਵੇ, ਟਾਈਮ ਤਾਂ ਲੰਘ ਹੀ ਜਾਂਦਾ ਹੈਗਾ।
ਨਹੀਂ ਜੀ, ਤੁਸੀਂ ਕਿਹੜਾ ਮੈਨੂੰ ਕਦੇ ਕੋਈ ਕਮੀ ਮਹਿਸੂਸ ਹੋਣ ਦਿੱਤੀ ਹੈ ਜਾਂ ਮੈਨੂੰ ਕਦੇ ਦੁੱਖ ਹੋਇਆਗਾ, ਪਰ ਮੇਰੇ ਘਰ ਦੇ ਨਹੀਂ ਸਮਝਦੇ ਹੈਗੇ।
ਚੱਲ ਕੋਈ ਨਾ, ਹੁਣ ਰੱਖੜੀਆਂ ਨੇ, ਸਾਰਾ ਕੁਝ ਠੀਕ ਹੋ ਜਾਊਗਾ।
ਕੋਈ ਨਾ, ਜਦ ਰੱਖੜੀ ਬੰਨਣ ਗਏ ਨਾ, ਮੈਂ ਉਦੋਂ ਮੰਮੀ ਹੋਰਾਂ ਨੂੰ ਕਹਿ ਕੇ ਆਉਂਗੀ ਵੀ ਭੂਆ ਨੂੰ ਕੁਛ ਨਾ ਕਿਹਾ ਕਰਨ, ਉਹ ਵਿਚਾਰੀ ਇਕੱਲੀ ਬੈਠੀ ਟੈਨਸ਼ਨ ਲਈ ਜਾਂਦੀ ਹੈ।
ਹੋਰ ਸੁਣ, ਸਮਝਾਈ ਯਾਰ ਵੀ ਭੂਆ ਦਾ ਕੋਈ ਗਲਤੀ ਨਹੀਂ ਹੈਗੀ, ਭੂਆ ਨੂੰ ਨਾ ਕੁਛ ਕਿਹਾ ਕਰਨ ਉਹ।
ਹਾਂ ਜੀ, ਮੈਂ ਤਾਂ ਕਹਿ ਕੇ ਆਉਂਗੀ ਉਹਨਾਂ ਨੂੰ ਵੀ ਭੂਆ ਨੂੰ ਕੁਛ ਨਾ ਕਿਹਾ ਕਰਨ।
ਮੈਂ ਕਹਿ ਤਾਂ ਮੈਂ ਵੀ ਦਿੰਦਾ, ਪਰ ਮੈਂ ਤੁਹਾਡੀਆਂ ਗੱਲਾਂ 'ਚ ਆਉਂਦਾ ਨਹੀਂ ਹੈਗਾ।
ਕੋਈ ਨਾ ਜੀ, ਮੈਂ ਆਪੇ ਹੀ ਕਿਹਾ ਆਉਂਗੀ ਉਹਨਾਂ ਨੂੰ, ਤਾਂ ਆਪੇ ਸਮਝਾ ਆਉਂਗੀ ਉਹਨਾਂ ਨੂੰ ਵੀ ਮੰਮੀ ਤੁਸੀਂ ਵੀ ਉਹਨਾਂ ਨੂੰ ਭੂਆ ਨੂੰ ਕੁਛ ਨਾ ਕਿਹਾ ਕਰੋ।
ਬਾਕੀ ਸੁਮਨ, ਭੂਆ ਨੂੰ ਨਾ ਆਪਣੇ ਸਾਥ ਦੀ ਲੋੜ ਆ ਗਈ ਹਨਾ, ਤੂੰ ਜਾਇਆ ਕਰ, 10-15 ਮਿੰਟ ਲਾਇਆ ਕਰ। ਬਾਕੀ ਉਹਨੇ ਆਪਣਾ ਰਿਸ਼ਤਾ ਕਰਾਇਆ ਗਾ ਹਨਾ, ਆਪਣਾ ਹੱਕ ਬਣਦਾ ਗਾ।
ਚਲੋ ਛੱਡੋ ਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਹੈਗੀ।
ਚੱਲ ਯਾਰ।
ਕਿੰਨੇ ਵਾਰੀ ਕਹਿਤਾ ਵੀ ਆਰਾਮ ਕਰ ਲਿਆ ਕਰ, ਆਰਾਮ ਕਰ ਲਿਆ ਕਰ। ਹੁਣ ਜਵਾਕ ਦੇ ਨਾ ਗਲ ਫਾਹਾ ਪਾ ਦਿਓ।
ਗਲ ਫਾਹਾ ਕੀ ਬਾਜੂ, ਕੀ ਹੋ ਗਿਆ ਜੇ 4 ਦਿਨ ਸੇਵਾ ਕਰ ਲੂਗਾ, ਕਿੱਡੀ ਕੁ ਗੱਲ ਹੈਗੀ।
ਉਹ ਮੈਨੂੰ ਲੋੜ ਨਹੀਂ ਕਿਸੇ ਦੀ ਸੇਵਾ ਦੀ, ਮੈਂ ਹੀ ਚੰਗਾ ਤੁਹਾਡੀ ਸੇਵਾ ਤੋਂ।
ਫਿਰ ਚਾਚਾ ਜੀ ਬੋਲ ਕਿਉਂ ਮਾਰਦੇ ਹੁੰਦੇ ਅਵਤਾਰ ਨੂੰ? ਉਹ ਤਾਂ ਬੋਲ ਤੇ ਬੋਲ ਮਾਰੀ ਜਾਂਦੇ ਹੋਗੇ, ਚੁੱਪ ਵੀ ਨਹੀਂ ਕਰਦੇ।
ਕਿਵੇਂ ਬੋਲਦੀ ਐ, ਉਖੜਾ ਕੁਹਾੜਾ, ਇਹ ਤੇਰਾ ਚਾਚਾ ਸਹੁਰਾ ਲੱਗਦਾ ਹੈਗਾ।
ਬੇਬੇ, ਮੈਨੂੰ ਪਤਾ ਵੀ ਚਾਚਾ ਸਹੁਰਾ ਲੱਗਦਾ ਹੈਗਾ, ਨਾਲੇ ਤਾਂ ਸੇਵਾ ਕਰਾਉਣੀ ਹੈ, ਨਾਲੇ ਆਕੜ ਰੱਖਦਾਗਾ, ਦੋਨੇ ਗੱਲਾਂ ਨਹੀਂ ਚੱਲਦੀਆਂ।
ਸੇਵਾ ਨੂੰ ਮੇਵਾ ਲੱਗਦਾ ਹੁੰਦਾ, ਸਿਆਣੇ ਕਹਿੰਦੇ ਹੁੰਦੇ ਨੇਗੇ।
ਬੇਬੇ, ਕਦੋਂ ਘਰੇ ਬਿਮਾਰ ਪਿਆਗਾ, ਸੇਵਾ ਤਾਂ ਜਵਾਕ ਕਰਨਗੇ। ਇਹਨੂੰ ਕਾਏ ਵਾਰੀ ਕਹਿਤਾ ਵੀ ਭੱਜ ਦੌੜ ਨਾ ਕਰਿਆ ਕਰ, ਇਹ ਕਿਹੜਾ ਟਿਕਦਾਗਾ। ਕਦੋਂ ਨਾ ਭੈਣ ਆਈ ਸੀ, ਤੁਸੀਂ ਤਾਂ ਐ ਤਿਆਰੀਆਂ ਕਰਨ ਲੱਗ ਗਏ ਕਿਵੇਂ ਪਹਿਲੀ ਵਾਰ ਆਈ ਹੁੰਦੀ ਆ।
ਤਾਂ ਹੀ ਤਾਂ ਤੁਹਾਨੂੰ ਝੋਰਾ ਲੱਗ ਗਿਆ। ਇਹ ਕੁੜੀ ਵਾਸਤੇ ਸਮਾਨ ਲੈਣ ਗਿਆ ਸੀਗਾ, ਸੁਣ ਤਾਂ ਇਹ ਹੋ ਗਿਆ ਵੀ ਪਤਾ ਨਹੀਂ ਕੀ ਕੁਛ ਕਰਨਗੇ, ਤਾਂ ਹੀ ਆ ਬੰਦੇ ਨੇ ਆਹ ਸੱਟ ਮਰਵਾਤੀ।
ਚੱਲ ਪੁੱਤ ਆ ਜਾਓ, ਖੜੇ ਹੋ ਕੇ ਆਓ ਦੋਨੇ ਜਾਣੇ, ਇਹਨਾਂ ਦੀਆਂ ਆਪਾਂ ਨਹੀਂ ਗੱਲਾਂ ਸੁਣਨੀਆਂ।
ਲੈ ਜਾ ਲੈ ਜਾ, ਵੰਡੀਆਂ ਪਾਉਣ ਤੋਂ ਬਿਨਾਂ ਹੋਰ ਤੈਨੂੰ ਕੁਛ ਆਉਂਦਾ ਵੀ ਕੀ ਐ?
ਚੱਲ ਬੇਬੇ ਕੋਈ ਨਹੀਂ, ਤੂੰ ਇਹਨਾਂ ਦੀਆਂ ਗੱਲਾਂ ਦਾ ਨਾ ਇੰਨਾ ਅਸਰ ਨਾ ਕਰਿਆ ਕਰ।
ਆ ਤੇਰੇ ਕੀ ਵੱਜ ਗਿਆ? ਕਿਵੇਂ ਵੱਜ ਗਈ ਸੱਟ?
ਉਹ ਸੱਟ ਤਾਂ ਕੁਛ ਨਹੀਂ, ਇੱਥੇ ਬਸ ਨਾ ਤੁਰਿਆ ਜਾਂਦਾ ਸੀਗਾ, ਉਧਰੋਂ ਆਉਂਦਾ ਸੀ ਕੁੱਤਾ, ਉਹ ਮੂਹਰੇ ਮੋਟਰਸਾਈਕਲ ਵਾਲਾ ਬਾਹਲੀ ਤੇਜ਼ ਸੀਗਾ, ਉਹ ਕੁੱਤੇ ਤੋਂ ਪਰਾਂ ਕਰਦਾ ਕਰਦਾ ਮੇਰੇ 'ਚ ਲਿਆ ਕੇ ਮਾਰਿਆ ਉਹਨੇ ਮੋਟਰਸਾਈਕਲ।
ਕੋਈ ਨਹੀਂ, ਇਹ ਤਾਂ ਆਰਾਮ ਕਰ ਦਾਂਗੇ, ਦੁੱਧ 'ਚ ਹਲਦੀ ਪਾ ਪਾ ਕੇ ਸੇਵੀਅਰ ਇਹਨੇ ਰਿੰਨ ਕੇ ਤਾਂ 4 ਦਿਨਾਂ 'ਚ ਠੀਕ ਕਰ ਦਾਂਗੇ, ਕੋਈ ਗੱਲ ਨਹੀਂ, ਸੋਚ ਨਾ ਕਰੀ ਤੂੰ।
ਸੋਚ ਤਾਂ ਕੀ ਆ, ਚੱਲ ਵੀ ਹੁਣ ਆਏ ਆਗਾ ਵੀ 2-4 ਦਿਨ ਕੰਮ ਨਹੀਂ ਹੋਣਾਗਾ, ਕੰਮ ਖੜ ਗਿਆ।
ਮੋਟਰਸਾਈਕਲ ਵਾਲੇ ਨੂੰ ਹੋਰ ਕੁਛ ਦਿਸੇ ਨਹੀਂਗਾ, ਕੁੱਤੇ ਨੂੰ ਬਚਾਉਂਦਾ ਬੰਦੇ 'ਚ ਮਾਰਿਆ ਕੀ।
ਉਹ ਬੇਬੇ ਗਲਤੀ ਤਾਂ ਉਹਦੀ ਵੀ ਕੀ ਹੈ, ਉਹਦੇ ਹੁਣ ਕੁੱਤਾ ਮੂਹਰੇ ਆ ਗਿਆ, ਹੁਣ ਕੁੱਤੇ ਦਾ ਕੀ ਕਰ ਸਕਦਾ ਕੋਈ? ਉਹ ਉਹਨੂੰ ਬਚਾਉਂਦਾ ਬਚਾਉਂਦਾ ਮੇਰੇ ਜਾ ਕੇ ਵੱਜ ਗਿਆ, ਉਹਦਾ ਮੋਟਰਸਾਈਕਲ ਤਿਲਸ ਗਿਆ, ਉਹ ਤਾਂ ਆਪਦੇ ਵਿਚਾਰੇ ਦੇ ਸੱਟ ਵੱਜੀ।
ਕੋਈ ਨਹੀਂ, ਹੁਣ ਨਾ ਸੋਚ ਕਰ, ਇਹਦੇ ਨਾਲ ਚੱਕੀ ਨਾ ਬਾਜਨ ਬੁਜਨ ਤੇ ਠੀਕ ਹੋ ਜੂ, ਕੋਈ ਗੱਲ ਨਹੀਂ ਹੈਗੀ।
ਆਹੋ ਕੋਈ ਨਹੀਂ, ਵਜਨ ਤਾਂ ਕਿੱਥੇ ਚੱਕਿਆ ਜਾਂਦਾ ਗਾ।
ਉਹਨਾਂ ਦੋਨਾਂ ਨੂੰ ਨਾ ਕਹੀਂ ਕੋਈ ਚੀਜ਼ ਨੂੰ, ਚਾਹ ਪਾਣੀ ਕੋਈ ਚੀਜ਼ ਬਣਾਉਣੀ ਆ ਮੈਂ ਆਪੇ ਬਣਾ ਕੇ ਦੇਊਂ ਤੈਨੂੰ।
ਨਾ ਨਾ ਬੇਬੇ, ਉਹਨਾਂ ਨੂੰ ਤਾਂ ਮੈਂ ਊਂ ਵੀ ਨਹੀਂ ਕਹਿੰਦਾ, ਉਹ ਤਾਂ ਸੌ ਸੌ ਕੁਛ ਬੋਲਣਗੀਆਂ।
ਚੱਲ ਚੰਗਾ, ਆਰਾਮ ਕਰ ਲੈ, ਪੈ ਜਾ ਜਾ ਕੇ, ਦਵਾਈ ਦੂਈ ਲੈਤੀ ਹੈ, ਦਵਾਈ ਲੈ ਲੈ।
ਹਾਂ ਚੱਲ।
ਸੱਚੀ ਗੱਲ ਹੈ, ਪੈਸੇ ਬਿਨਾਂ ਕੋਈ ਇੱਜ਼ਤ ਨਹੀਂ ਹੈਗੀ, ਕੋਈ ਕਦਰ ਨਹੀਂ ਕਰਦਾ। ਜਦੋਂ ਪੈਸੇ ਤੀਗੇ ਉਦੋਂ ਐ ਭੱਜ ਭੱਜ ਬੁਲਾਉਂਦੇ ਸੀ, ਆਉਂਦੇ ਸੀ ਸਾਰੇ। ਹੁਣ ਕੋਈ ਪਾਣੀ ਦੀ ਘੁੱਟ ਨਹੀਂ ਪੁੱਛਦਾ ਹੈਗਾ।
ਕੀ ਗੱਲ ਹੋ ਗਈ ਭੂਆ, ਕਿਉਂ ਰੋਈ ਜਾਂਦੀ ਆ?
ਪੁੱਤ, ਹੁਣ ਤਾਂ ਕੋਈ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਕਿਹੜੇ ਦੁੱਖ ਤੇ ਮੈਂ ਰੋਵਾਂ, ਕਿਹੜੇ ਤੇ ਨਾ ਰੋਵਾਂ।
ਭੂਆ ਐਵੇਂ ਨਾ ਮਨ ਥੋੜਾ ਕਰਿਆ ਕਰ, ਮੈਨੂੰ ਪਤਾ ਮੰਮੀ ਹੋਰਾਂ ਨੇ ਕੁਛ ਕਿਹਾ ਹੋਣਾ ਤੁਹਾਨੂੰ।
ਕਾਹਨੂੰ ਪੁੱਤ, ਉਹ ਵੀ ਸਹੀ ਨੇ ਆਪਦੀ ਥਾਂ ਹੈਂ। ਜਦੋਂ ਹੁਣ ਪੈਸੇ ਨਹੀਂ ਦਿੱਤੇ ਗਏ ਹੈਂ, ਉਹ ਮਨਾਂ 'ਚ ਫਰਕ ਤਾਂ ਪਈ ਜਾਂਦਾ ਫਿਰ।
ਕੋਈ ਨਾ ਭੂਆ, ਮੈਂ ਮੰਮੀ ਹੋਰਾਂ ਨਾਲ ਗੱਲ ਕਰੂੰਗੀ, ਹੁਣ ਤੁਹਾਡੇ ਕਿਹੜਾ ਹੱਥ ਵੱਸ ਹੈਗਾ, ਨਹੀਂ ਤਾਂ ਤੁਸੀਂ ਦੇ ਹੀ ਦਿੰਦੇ ਪੈਸੇ ਉਹਨਾਂ ਨੂੰ।
ਚੱਲ ਪੁੱਤ, ਤੂੰ ਨਾ ਕੋਈ ਗੱਲ ਕਰੀ, ਕਿਤੇ ਮੇਰੇ ਕਰਕੇ ਲੜਾਈ ਪੈ ਜੇ ਤੇਰੇ ਨਾਲ ਵੀ, ਐਵੇਂ ਤੈਨੂੰ ਕੁਛ ਤੇਰੀ ਭਰਜਾਈ ਬੋਲੂਗੀ।
ਕੋਈ ਨਾ ਭੂਆ, ਮੈਂ ਆਪੇ ਸਮਝਾ ਲੂੰਗੀ ਸਾਰਿਆਂ ਨੂੰ।
ਪੁੱਤ, ਰੱਬ ਨੇ ਮੇਰੀ ਹੋਰ ਗੱਲ ਚਾਹੇ ਸੁਣੀ ਚਾਹੇ ਨਾ ਸੁਣੀ, ਮੇਰੀ ਇੱਕ ਰੀਝ ਪੂਰੀ ਕਰਤੀ। ਮੇਰੀ ਧੀ ਮੇਰੇ ਕੋਲੇ ਆਉਂਦੀ ਹੈ। ਪੁੱਤ, ਮੇਰੇ ਤਾਂ ਸਾਰੇ ਦੁੱਖ ਟੁੱਟ ਜਾਂਦੇ ਨੇ ਜਦੋਂ ਤੂੰ ਮੇਰੇ ਕੋਲੇ ਆਉਣੀ ਹੈ।
ਜਦ ਭੂਆ ਤੂੰ ਇਕੱਲੀ ਹੁੰਨੀ ਹੈਗੀ, ਤੁਸੀਂ ਮੇਰੇ ਲਈ ਵੀ ਆ ਜਾਇਆ ਕਰੋ, ਉਦੋਂ ਮਨ ਕੁਛ ਹੋਰ ਹੋ ਜਾਇਆ ਕਰੇ ਤੁਹਾਡਾ।
ਪੁੱਤ, ਉੱਥੇ ਜਾਂਦੀ ਮੈਂ ਨਹੀਂ ਉਹਨਾਂ ਨੂੰ ਚੰਗੀ ਲੱਗਦੀ, ਤੂੰ ਮੇਰੇ ਕੋਲੇ ਆ ਜਾ ਕਰ।
ਕੋਈ ਨਾ ਭੂਆ, ਮੈਂ ਤਾਂ ਆ ਜਾਇਆ ਕਰੂੰ, ਮੈਂ ਤਾਂ ਰੋਜ਼ ਵਾਂਗੂ ਆ ਜਾਇਆ ਕਰੂੰਗੀ, ਤੁਸੀਂ ਵੀ ਆ ਜਾਇਆ ਕਰੋ, ਮੈਂ ਤਾਂ ਨਹੀਂ ਤੁਹਾਨੂੰ ਕੁਛ ਕਹਿੰਦੀ ਹੈਗੀ।
ਪੁੱਤ, ਮੈਨੂੰ ਡਰ ਲੱਗਦਾ ਹੈਗਾ, ਐਵੇਂ ਨਾਲ ਤਾਂ ਮੈਨੂੰ ਬੋਲਣਗੇ ਹੈਂ, ਨਾਲ ਤੈਨੂੰ ਕੁਛ ਕਹਿਣਗੇ, ਨਾਲੇ ਮੈਨੂੰ ਆਖਣਗੇ ਬਹੂ ਦੇ ਉਂਗਲਾਂ ਲਾਉਂਦੀ ਹੈਗੀ ਹੈਂ, ਤੁਹਾਡੇ ਘਰੇ ਕਲੇਸ਼ ਪੈ ਜਾਊਗਾ। ਮੈਂ ਤਾਂ ਹੁਣ ਰਿਸ਼ਤਾ ਚੰਗੇ ਵਾਸਤੇ ਕਰਾਇਆ ਤੀ ਵੀ ਮੇਰੀ ਆਉਣੀ ਜਾਣੀ ਰਹੂਗੀ, ਵਧੀਆ ਮੈਂ ਆਇਆ ਜਾਇਆ ਕਰੂੰਗੀ। ਮੈਨੂੰ ਕੀ ਪਤਾ ਤੀ ਵੀ ਇਹ ਤਾਂ ਮੇਰੇ ਨਾਲ ਮੂੰਹ ਨਾਲ ਸਿੱਧੇ ਗੱਲ ਹੀ ਨਹੀਂ ਕਰਨੀ ਇਹਨਾਂ ਨੇ।
ਤੂੰ ਤਾਂ ਭੂਆ ਮੈਨੂੰ ਕੀ ਪੁੱਠੀਆਂ ਪੜ੍ਹਾਏਂਗੀ, ਕੋਈ ਨਾ ਫਿਰ ਕਿੱਡੀ ਕੁ ਗੱਲ ਹੈ, ਇਕੱਲੀ ਹੁੰਨੀ ਆ ਘਰੇ, ਮਨ ਕੁਛ ਹੋਰ ਹੋ ਜਾਇਆ ਕਰੂ, ਮੇਰੇ ਲਈ ਵਗ ਜਾਇਆ ਕਰ ਉੱਥੇ।
ਫਿਰ ਪੁੱਤ, ਉਹਨਾਂ ਦਾ ਸੁਭਾਅ ਵੀ ਨਹੀਂ ਹੈਗਾ ਚੱਜ ਦਾ, ਫਿਰ ਨਾਲੇ ਤੇਰੇ ਨਾਲ ਫਰਕ ਪਾ ਲੈਣਗੇ ਉਹ।
ਕੋਈ ਨਾ ਭੂਆ, ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਓ, ਉਹ ਤਾਂ ਬੋਲਦੇ ਹੀ ਰਹਿੰਦੇ ਨੇ।
ਪੁੱਤ, ਮੈਂ ਤਾਂ ਚੰਗੇ ਵਾਸਤੇ ਹੀ ਕਰਾਇਆ ਤੀ, ਮੈਨੂੰ ਉਹ ਵੀ ਮਿਹਣੇ ਦਿੰਦੇ ਨੇ, ਆਖੇ ਤੈਂ ਮਾੜੇ ਘਰੇ ਸਿੱਟਤੀ ਸਾਡੀ ਕੁੜੀ ਹੈ। ਵੀ ਤੂੰ ਹੁਣ ਆਪਦੇ ਘਰੇ ਕਿਵੇਂ, ਮੈਨੂੰ ਐਂ ਦੱਸ ਦੇ ਵੀ ਖੁਸ਼ ਹੈ ਜਾਂ ਕੋਈ ਤੈਨੂੰ ਕੋਈ ਕੁਛ ਕਹਿੰਦਾ ਹੈਗਾ?
ਮੈਂ ਤਾਂ ਭੂਆ ਆਪਦੇ ਘਰੇ ਬਹੁਤ ਖੁਸ਼ ਹਾਂ, ਮੈਨੂੰ ਬਹੁਤ ਖੁਸ਼ ਰੱਖਦੇ ਨੇ, ਮੈਨੂੰ ਕਿਹੜਾ ਕੋਈ ਕੁਛ ਕਹਿੰਦਾ ਗਾ, ਉਹਨਾਂ ਨੂੰ ਬੋਲਦੇ ਨੇ ਬੋਲੀ ਜਾਣ ਦਿਓ, ਉਹਨਾਂ ਨੂੰ ਕੀ ਪਤਾ ਗਾ।
ਉਹ ਤਾਂ ਮੇਰੇ ਬਾਅਦ ਪੈ ਰਹੇ ਨੇ।
ਉਹ ਤਾਂ ਕੋਈ ਨਾ ਭੂਆ, ਤਾਂ ਬੋਲਦੀ ਰਹਿਣਗੇ, ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਿਆ ਕਰੋ। ਮੈਂ ਤਾਂ ਬਹੁਤ ਖੁਸ਼ ਹਾਂ ਆਪਦੇ ਘਰੇ। ਜਿੱਦੇ ਕੋਈ ਦੁੱਖ ਹੋਇਆ ਮੈਂ ਤੁਹਾਨੂੰ ਹੀ ਦੱਸੂੰਗੀ, ਮੈਂ ਉਹਨਾਂ ਨੂੰ ਥੋੜ੍ਹੀ ਦੱਸੂੰਗੀ। ਜੇ ਕੋਈ ਭੂਆ ਮੈਨੂੰ ਦੁੱਖ ਹੋਊਗਾ, ਪਹਿਲਾਂ ਤਾਂ ਤੁਸੀਂ ਆਓਗੇ, ਉਹ ਤਾਂ ਚੱਲ ਕੇ ਆਉਣਗੇ ਦੂਰੋਂ, ਪਹਿਲਾਂ ਤਾਂ ਤੁਸੀਂ ਖੜੋਗੇ ਮੇਰੇ ਲਵੇ ਜਾ ਕੇ।
ਚੱਲ ਪੁੱਤ, ਥੋੜੀ ਚਾਹ ਬਣਾ ਕੇ ਲਿਆਉਣੀ ਆ ਮੈਂ ਤੇਰੇ ਖਾਤਰ, ਚੰਗਾ?
ਨਾ ਨਾ ਭੂਆ, ਮੈਂ ਤਾਂ ਚਾਹ ਨਹੀਂ ਪੀਣੀ ਹੈਗੀ। ਅੰਬਰਤ ਵੀ ਖੇਤੋਂ ਆ ਗਿਆ ਹੁਣ, ਉਹਨੂੰ ਰੋਟੀ ਦੇਣੀ ਹੈਗੀ। ਮੈਂ ਤਾਂ ਕੰਮ ਕੁਮ ਕਰਕੇ ਮੈਂ ਕਿਹਾ ਚੱਲ 10 ਮਿੰਟ ਵਿਹਲੀ ਹਾਂ, ਮੈਂ ਕਿਹਾ ਮੈਂ ਭੂਆ ਲਵੇ ਗੇੜਾ ਮਾਰ ਕੇ ਆਉਂਦੀ ਹੈਗੀ, ਫਿਰ ਕਦੇ ਪੀ ਕੇ ਜਾਊਂਗੀ ਭੂਆ ਚਾਹ।
ਪੀ ਜਾਂਦੀ ਚਾਹ ਤਾਂ ਘੁੱਟ।
ਨਾ ਬਸ ਭੂਆ।
ਆਪਣਾ ਤਾਂ ਕੰਮ ਹੀ ਸੌਖਾ ਹੋ ਗਿਆ, ਚਾਚਾ ਤਾਂ ਉੱਥੇ ਜਾ ਨਹੀਂ ਸਕਦਾ। ਭੂਆ ਨੂੰ ਆਪਾਂ ਐ ਕਹਿ ਦਾਂਗੇ ਵੀ ਉਰੇ ਆਈ ਨਾ, ਆਪਾਂ ਦੋਨੇ ਭੈਣ ਭਰਾਵਾਂ 'ਚ ਲੜਾਈ ਪਵਾ ਦਾਂਗੇ। ਆਪਣੇ ਲਈ ਤਾਂ ਨਾ ਹੁਣ ਮੌਕਾ ਹੈਗਾ ਲੜਾਈ ਪਵਾਉਣ ਦਾ।
ਔਖਾ ਤਾਂ ਸੁਮਨ ਦਾ ਹੈਗਾ, ਕਿਤੇ ਸੁਮਨ ਆਪਣੀ ਭੂਆ ਨੂੰ ਨਾਲ ਨਾ ਲਿਆ ਵੀ।
ਮੰਮੀ, ਤੂੰ ਸੁਮਨ ਦੀ ਟੈਨਸ਼ਨ ਨਾ ਲੈ, ਮੈਂ ਤੇ ਅਵਤਾਰ ਕੱਲ ਨੂੰ ਜਾਵਾਂਗੇ, ਸੁਮਨ ਨੂੰ ਤਾਂ ਲੈ ਆਵਾਂਗੇ। ਭੂਆ ਨੂੰ ਅਸੀਂ ਸਮਝਾ ਆਵਾਂਗੇ ਵੀ ਇੱਥੇ ਤੇਰਾ ਹੁਣ ਕੁਝ ਨਹੀਂ ਹੈਗਾ, ਤੂੰ ਨਾ ਆਈ ਸਾਡੇ।
ਕੋਈ ਨਾ, ਆਪਾਂ ਸਵੇਰੇ ਛੇਤੀ ਵਗ ਜਾਂਗੇ।
ਚੱਲ ਵਧੀਆ ਪੁੱਤ, ਨਾਲੇ ਨਾ ਉਹਦੀਆਂ ਨਣਦਾਂ ਆਉਣਗੀਆਂ, ਉਹਨਾਂ ਦੀ ਖੇਚਲ ਤੋਂ ਮੇਰੀ ਧੀ ਬਚ ਜੂਗੀ।
ਮੰਮੀ, ਆ ਮਾਮੇ ਦਾ ਫੋਨ ਆਈ ਜਾਂਦਾ, ਮੈਨੂੰ ਐਂ ਲੱਗਦਾਗਾ ਵੀ ਤੈਨੂੰ ਲੈਣ ਆਉਂਦਾ ਹੋਊਗਾ।
ਦੇਖ ਲਾ, ਮੈਂ ਤੇਰੇ ਮਾਮੇ ਨੂੰ ਕਿੰਨੇ ਵਾਰੀ ਕਹਿਤਾ ਵੀ ਭਾਈ ਮੈਥੋਂ ਨਹੀਂ ਆਈਦਾਗਾ, ਤੂੰ ਉਰੇ ਆ ਕੇ ਰੱਖੜੀ ਬਣਾ ਕੇ ਲੈ ਜਾ। ਹੁਣ ਤੇਰੇ ਮਾਮਾ ਤੇ ਆ ਗਿਆ ਪੁੱਤ, ਫਿਰ ਮੈਨੂੰ ਜਾਣਾ ਪਊਗਾ।
ਕੋਈ ਨਾ ਮੰਮੀ, ਜੇ ਮਾਮਾ ਆ ਗਿਆ ਨਾ, ਤੁਸੀਂ ਮਾਮੇ ਨਾਲ ਵਗ ਜਾਓ, ਤੁਸੀਂ ਸੁਮਨ ਦਾ ਫਿਕਰ ਨਾ ਕਰੋ, ਸੁਮਨ ਕੋਲੇ ਨਾ ਅਸੀਂ ਆਪੇ ਵਗ ਜਾਂਗੇ।
ਚੱਲ ਠੀਕ ਹੈ ਪੁੱਤ, ਕਿਵੇਂ ਤੁਹਾਨੂੰ ਚੰਗਾ ਲੱਗਦਾ ਫਿਰ ਮੈਂ ਉਵੇਂ ਹੀ ਕਰ ਲੂੰਗੀ। ਜੇ ਤੇਰਾ ਮਾਮਾ ਆ ਗਿਆ ਫਿਰ ਮੈਂ ਬਾਗ ਹੀ ਜਾਊਂਗੀ।
ਮੰਮੀ, ਤੁਸੀਂ ਜਵਾਬ ਨਾ ਦਿਓ ਮਾਮੇ ਨੂੰ, ਮਾਮਾ ਤਾਂ ਤੁਹਾਡਾ ਇੰਨਾ ਕਰਦਾ ਹੈਗਾ। ਜੇ ਮਾਮੇ ਨੂੰ ਤੁਸੀਂ ਜਵਾਬ ਹੀ ਦੇਤਾ, ਮਾਮਾ ਗੁੱਸਾ ਕਰੂਗਾ, ਤਿਉਹਾਰਾਂ ਦੇ ਦਿਨ ਨੇ।
ਮੰਮੀ, ਅਵਤਾਰ ਨਾ ਠੀਕ ਹੀ ਕਹਿੰਦਾ ਗਾ, ਜੇ ਉਹ ਮਾਮਾ ਲੈਣ ਆ ਗਿਆ ਤੁਸੀਂ ਮਾਮੇ ਨਾਲ ਵਗ ਜਾਓ। ਜੇ ਤੁਸੀਂ ਨਾ ਗਏ ਨਾ, ਐ ਸੋਚੂਗਾ ਵੀ ਨਾਲੇ ਤਾਂ ਹੁਣ ਘਰੇ ਸਰਦਾ ਵਰਦਾ ਹੈਗਾ, ਵੀ ਤਾਂ ਵੀ ਮੇਰੀ ਭੈਣ ਮੈਨੂੰ ਜਵਾਬ ਦੇਈ ਜਾਂਦੀ ਹੈਗੀ। ਤੁਸੀਂ ਸੁਮਨ ਦਾ ਟੈਨਸ਼ਨ ਨਾ ਕਰੋ, ਸੁਮਨ ਨੂੰ ਤਾਂ ਅਸੀਂ ਲੈ ਕੇ ਨਾ ਛੇਤੀ ਮੁੜ ਆਵਾਂਗੇ।
ਚੱਲ ਠੀਕ ਆ ਪੁੱਤ, ਜੇ ਤੇਰਾ ਮਾਮਾ ਆ ਗਿਆ ਮੈਂ ਵਗ ਜੂੰਗੀ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ ਵੀ ਚੱਲ ਜੇ ਤੇਰਾ ਮਾਮਾ ਆ ਗਿਆ, ਨਾਲੇ ਮੈਂ ਰੱਖੜੀ ਬੰਨ੍ਹ ਆਉਂਗੀ, ਨਾਲੇ ਰਾਤ ਲਾ ਆਉਂਗੀ।
ਸੁਮਨ।
ਹਾਂਜੀ।
ਅਵਤਾਰ ਦਾ ਫੋਨ ਆਇਆ ਸੀਗਾ, ਹੁਣ ਤੂੰ ਮਨਾ ਕਰਤਾ ਵੀ ਮੈਂ ਜਾਣਾ ਨਹੀਂ ਹੈਗਾ।
ਹੋਰ ਹੀ ਫਿਰ ਮੈਂ ਹੀ ਮਨਾ ਕਰਤਾ, ਕਿਉਂਕਿ ਫਿਰ ਉਹਨਾਂ ਤਾਂ ਕੁਛ ਤਾਂ ਭੈਣ ਹੋਰਾਂ ਨੇ ਆਉਣਾ ਗਾ ਤੁਹਾਡੇ ਰੱਖੜੀ ਬੰਨਣ, ਫਿਰ ਨਾਲੇ ਮੰਮੀ ਨਹੀਂ ਹੈਗੀ ਘਰੇ, ਫਿਰ ਦੀਦੀ ਕਿੱਥੇ ਆ ਕੇ ਕੰਮ ਕੁਮ ਕਰੂਗੀ।
ਉਹ ਅਸੀਂ ਆਪੀ ਭੈਣ ਭਰਾ ਸਾਰ ਲਾਂਗੇ ਯਾਰ, ਜੇ ਅਵਤਾਰ ਦਾ ਮਨ ਕਰਦਾਗਾ ਲਿਜਾਣ ਨੂੰ ਤੂੰ ਵਗ ਜਾ, ਫਿਰ ਕਿੱਡੀ ਗੱਲ ਆ।
ਆਪਾਂ ਰੱਖੜੀ ਵਾਲੇ ਦਿਨ ਹੀ ਵਗ ਜਾਂਗੇ ਜੀ। ਨਾਲੇ ਹੁਣ ਮੈਂ ਇਕੱਲੀ ਜਾਂਦੀ ਸੋਹਣੀ ਲੱਗਦੀ ਹੈਗੀ? ਹੁਣ ਹੁਣ ਤਾਂ ਆਪਣਾ ਵਿਆਹ ਹੋਇਆ ਹੈਗਾ, ਹਲੇ 4 ਮਹੀਨੇ ਹੋਏ ਨੇ ਵਿਆਹ ਹੋਏ ਨੂੰ।
ਚੱਲ ਕੋਈ ਨਹੀਂ ਸੁਮਨਾ, ਤੁਸੀਂ ਚਲੇ ਜਾਇਓ, ਹੁਣ ਅਵਤਾਰ ਆਉਂਦਾ ਗਾ ਹਨਾ, ਕੱਲ੍ਹ ਨੂੰ ਐਂ ਕਹਿਣਗੇ ਵੀ ਅੰਬਰ ਤਾਂ ਜਾਣ ਕੇ ਨਹੀਂ ਭੇਜਦਾ ਹੈਗਾ। ਹੁਣ ਤੂੰ ਵਗ ਜੀ ਨਾਲ ਜਦੋਂ ਆ ਗਏ ਉਹ।
ਮੈਨੂੰ ਪਤਾ ਹੈ ਜੀ, ਬੀਬੀ ਨਹੀਂ ਭੇਜਿਆ ਹੋਣਾ ਅਵਤਾਰ ਵੀਰੇ ਨੂੰ ਤਾਂ, ਵੀ ਨਾਲੇ ਭੂਆ ਆ ਜਾਊਗੀ, ਵੀ ਭੂਆ ਭਤੀਜੀ ਇਕੱਠੀਆਂ ਆ ਜਾਣਗੀਆਂ ਦੋਨੋਂ।
ਚੱਲ ਹੁਣ ਮੈਨੂੰ ਦੱਸ ਦੇ ਵੀ ਕੀ ਕੁਛ ਲੈ ਕੇ ਆਉਣਾ ਗਾ, ਫਿਰ ਅਵਤਾਰ ਹੋਰੀ ਆਉਣਗੇ, ਫਿਰ ਤੁਰਤ ਤੇ ਲਿਆਂਦਾ ਨਹੀਂ ਜਾਣਾ ਹੈਗਾ।
ਕੁਛ ਲੈ ਕੇ ਆਉਣ ਦੀ ਲੋੜ ਨਹੀਂ ਜੀ, ਸਾਰਾ ਕੁਛ ਘਰੇ ਪਿਆ ਹੈਗਾ।
ਉਹ ਖਾਲੀ ਚਾਹ ਜੀ ਪਿਉਂਦੇ ਆਪਾਂ ਬੁਰੇ ਨਹੀਂ ਲੱਗਾਂਗੇ ਯਾਰ, ਮੈਂ ਲੈ ਆਉਣਾ ਜੇ ਕੁਛ ਕਹਿੰਦੀ ਆ ਤੂੰ।
ਨਾ ਨਾ ਜੀ, ਸਾਰਾ ਕੁਛ ਹੈਗਾ ਗਾ, ਕੋਈ ਨਾ ਆਪੇ ਚਾਹ ਪਿਆ ਦੂੰਗੀ ਮੈਂ। ਤੁਸੀਂ ਬੈਠੋ ਅੰਦਰ ਜਾ ਕੇ, ਬਸ ਮੈਂ ਝਾੜੂ ਲਾ ਕੇ ਆਉਂਦੀ ਹੈਗੀ।
ਆ ਜਾਓ ਜੀ, ਛੇਤੀ ਮੁੜ ਆਵਾਂਗੇ ਫਿਰ।
ਕਿੱਧਰ ਜਾਂਦੀ ਹੈ ਜੋੜੀ? ਸਾਨੂੰ ਵੀ ਪਤਾ ਲੱਗਣਾ ਚਾਹੀਦਾ ਹੈ।
ਬੇਬੇ, ਤੇਰੀ ਧੀ ਤੇ ਪੋਤੀ ਕੋਲੇ ਜਾਂਦੇ ਆ।
ਮਾੜਾ ਮੋਟਾ ਘਰ ਦੇ ਕੰਮਾਂ ਕਨੀ ਵੀ ਸੋਚ ਲਿਆ ਕਰੋ। ਕੱਲ ਤੇਰੀ ਸੱਸ ਤੁਰ ਗਈ, ਅੱਜ ਤੂੰ ਤੁਰੀ ਜਾਨੀ ਹੈਗੀ। ਮੈਂ ਕਿੱਥੋਂ ਕਰੂੰਗੀ? ਬੁੜੀ ਠਹਿਰੀ ਠੇਬੇ ਖਾਂਦੀ ਫਿਰਦੀ ਆਂ।
ਬੇਬੇ, ਅਸੀਂ ਤੇਰੀਆਂ ਧੀਆਂ ਕੋਲੇ ਜਾਂਦੇ ਆ, ਤਿਉਹਾਰਾਂ ਦੇ ਦਿਨ ਨੇ, ਕੁਛ ਦੇ ਕੇ ਆਵਾਂਗੇ। ਅੱਜ ਕੱਲ ਦੀਆਂ ਭਰਜਾਈਆਂ ਤਾਂ ਨਣਦਾਂ ਨੂੰ ਘਰੇ ਬੁਲਾ ਕੇ ਰਾਜੀ ਨਹੀਂ।
ਉਹ ਨਣਦਾਂ ਦਾ ਕੀ ਹੈ ਭਾਈ, ਉਹਨਾਂ ਨੂੰ ਤਾਂ ਪ੍ਰਾਹੁਣੇ ਵੀ ਛੱਡ ਜਾਣਗੇ। ਤੁਸੀਂ ਬੇਬੇ ਦਾ ਖਿਆਲ ਕਰ ਲਿਆ ਕਰੋ ਮਾੜਾ ਮੋਟਾ।
ਉਹਨਾਂ ਨੇ ਤਾਂ ਉਹਨਾਂ ਦੇ ਪ੍ਰਾਹੁਣੇ ਨੇ ਤਾਂ ਨਹੀਂ ਆਉਣਾ, ਨਾ ਹੀ ਛੱਡ ਕੇ ਜਾਣਾ। ਵੀਰਪਾਲ, ਇਹ ਤਾਂ ਉਹੀ ਬੋਲੀ ਜਾਣਗੇ, ਚੱਲ ਆਪਾਂ ਚੱਲੀਏ। ਇਹਨੇ ਤਾਂ ਬੋਲੀ ਜਾਣਾ ਜਿੱਥੇ ਮਰਜ਼ੀ ਵਗ ਜਾਓ।
ਆਜੋ ਜੀ।
ਲੈ ਸ਼ਰਮ ਨਹੀਂ ਹੈਗੀ, ਪਹਿਲਾਂ ਉਹ ਤੁਰ ਗਈ, ਹੁਣ ਇਹ ਤੁਰ ਗਈ। ਇਹਦੇ ਸੱਟ ਵੱਜ ਰਹੀ ਹੈ, ਦੱਸ ਧੰਦਾ ਕੌਣ ਕਰੂਗਾ? ਜਿਵੇਂ ਕਹਿੰਦੇ ਨੇ ਇੱਕ ਬਾਂਹ ਨਾਲ ਇਹ ਕਿੱਥੋਂ ਕਰੂਗਾ, ਮੈਥੋਂ ਨਹੀਂ ਬਣਦਾ ਹੈਗਾ।
ਉਹ ਚੱਲ ਬੇਬੇ, ਕੁਛ ਨਹੀਂ ਹੁੰਦਾ, 4 ਘੰਟੇ ਗਈਆਂ ਨੇ, ਕਲੇਸ਼ ਟਾਲਿਆ ਘਰੋਂ। ਮੈਂ ਤਾਂ ਐਂ ਕਰ ਲੂੰ, ਔਖਾ ਸੌਖਾ ਇੱਕ ਬਾਂਹ ਨਾਲ ਹੀ ਕਰ ਲੂੰ ਜਿਹੜਾ ਮਾੜਾ ਮੋਟਾ ਕੰਮ ਹੈਗਾ ਹੈਗਾ।
ਅਸੀਂ ਚਾਚੀ।
ਸਤਿ ਸ੍ਰੀ ਅਕਾਲ ਬੇਟੇ।
ਮੈਂ ਤੇਰੇ ਕਿੰਨੀ ਆਉਂਦਾ ਸੀਗਾ।
ਅੱਛਾ, ਕਿਵੇਂ?
ਤੇਰੇ ਪੇਕੇ ਆਉਂਦੇ ਨੇ, ਤਿਆਰ ਹੋ ਜਾ, ਤੈਨੂੰ ਲੈਣ।
ਲੈ, ਮੇਰੇ ਕੋਲ ਤਾਂ ਫੋਨ ਨਹੀਂ, ਹੁਣ ਮੈਨੂੰ ਕੀ ਪਤਾ ਲੱਗੇ ਵੀ ਆਉਂਦੇ ਨੇਗੇ। ਜੇ ਐਂ ਪਤਾ ਲੱਗ ਜਾਂਦਾ, ਮੈਂ ਕੁਝ ਖਾਣ ਪੀਣ ਨੂੰ ਲਿਆ ਕੇ ਰੱਖ ਦਿੰਦੀ ਉਹਨਾਂ ਨੂੰ।
ਚਾਚੀ, ਚਾਹ ਪਾਣੀ ਨੂੰ ਕੀ ਆ?
ਲੈ, ਚਾਹ ਪਾਣੀ ਨੂੰ ਕਿਉਂ ਨਹੀਂ, ਮੈਂ ਤਾਂ ਮਠਿਆਈਆਂ ਲਿਆਉਂਗੀ, ਮੇਰਾ ਮਸਾਂ ਤਾਂ ਭਰਾ ਆਊਗਾ।
ਕੋਈ ਨਹੀਂ ਚਾਚੀ, ਆਪਾਂ ਇੱਧਰ ਹੀ ਕਰ ਲਾਂਗੇ ਚਾਹ ਪਾਣੀ।
ਨਾ ਪੁੱਤ, ਮੈਂ ਵੱਡੀ ਆਂਗੀ, ਮੇਰਾ ਭਰਾ ਮੇਰੇ ਕਨੀ ਹੀ ਆਊਗਾ, ਮੈਂ ਸਾਰੀ ਤਿਆਰੀ ਵਿਆਰੀ ਮੈਂ ਹੀ ਕਰ ਲੂੰਗੀ।
ਚੱਲ ਠੀਕ ਆ ਚਾਚੀ, ਮੈਂ ਵੀ ਕੰਮ ਜਾ ਕੇ ਆਉਂਦਾ ਸੀਗਾ, ਤੂੰ ਵੀ ਕਰ ਲੈ ਤਿਆਰੀ, ਫਿਰ ਉਹ ਆ ਜਾਣਗੇ।
ਹੋਰ ਮੈਂ ਤਿਆਰੀ ਕਰ ਲੈਣੀ ਆ, ਫਿਰ ਮੈਂ ਵੀ ਜਾਨੀ ਆ। ਤੁਸੀਂ ਆ ਗਏ, ਮੇਰਾ ਭਰਾ ਨਹੀਂ ਆਇਆ?
ਉਹ ਤਾਂ ਭੂਆ ਜੀ ਤੁਹਾਡੇ ਨਾਲ ਰੁੱਸਿਆ ਹੋਇਆ ਹੈਗਾ। ਉਹ ਕਹਿੰਦਾ ਜਦੋਂ ਪਿੰਡ ਆਉਂਦੀ ਹੈ ਨਾ, ਕਲੇਸ਼ ਪਵਾਉਂਦੀ ਹੈਗੀ। ਜੇ ਭੂਆ ਜੀ ਤੁਹਾਡੇ ਨਾਲ ਨਾ ਰੁੱਸਿਆ ਹੁੰਦਾ ਨਾ, ਫਿਰ ਉਹ ਸਾਨੂੰ ਕਹਿੰਦਾ ਨਾ ਵੀ ਤੁਹਾਡੀ ਭੂਆ ਨੂੰ ਨਾਲ ਲੈ ਆਇਓ ਭਾਈ।
ਵੀਰਪਾਲ, ਇੰਨਾ ਤਾਂ ਯਕੀਨ ਹੈ ਮੈਨੂੰ ਉਹਦੇ ਤੇ, ਉਹ ਮੇਰੇ ਨਾਲ ਰੁੱਸ ਹੀ ਨਹੀਂ ਸਕਦਾ।
ਚੱਲ ਭੂਆ ਜੀ, ਅਸੀਂ ਤਾਂ ਸੁਮਨ ਨੂੰ ਲੈਣ ਆਏ ਆ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਨਾ ਪੁੱਤ, ਫਿਰ ਤੁਸੀਂ ਸਾਡੇ ਕਨੀ ਨਹੀਂ ਆਉਂਦੇ?
ਭੂਆ ਜੀ, ਅਸੀਂ ਨਹੀਂ ਤੁਹਾਡੇ ਕਣੀ ਆਉਂਦੇ, ਸਾਥੋਂ ਨਹੀਂ ਮਤਲਬ ਦੇ ਰਿਸ਼ਤੇ ਨਿਭਾਏ ਜਾਂਦੇ। ਤੁਸੀਂ ਸਾਡੇ ਬਾਰੇ ਸੋਚਦੇ ਤਾਂ ਹੈ ਨਹੀਂ, ਸਾਡਾ ਤਾਂ ਤੁਸੀਂ ਹੱਥ ਤੰਗ ਕਰ ਰੱਖਿਆ।
ਚੱਲ ਭਾਈ, ਤੁਹਾਡੀ ਮਰਜ਼ੀ ਹੈ, ਤੁਹਾਨੂੰ ਰੱਬ ਨੇ ਮੌਕਾ ਦਿੱਤਾ ਗੱਲਾਂ ਕਰਨ ਦਾ, ਕਰ ਲਓ ਭਾਈ।
ਚੱਲ ਵੀਰਪਾਲ ਯਾਰ, ਆਪਾਂ ਜਿਹੜੇ ਕੰਮ ਆਏ ਆ ਉਹ ਕਰੀਏ, ਆਪਾਂ ਸੁਮਨ ਨੂੰ ਲੈਣ ਆਏ ਆ, ਭੂਆ ਨਾਲ ਗੱਲਾਂ ਕਰਨ ਆਏ। ਆ ਚੱਲੀਏ।
ਚਲੋ ਜੀ।
ਲੈ ਸੁਮਨ ਤਾਂ ਹੋ ਖੜੀ ਐ।
ਆਓ ਫਿਰਦੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ? ਠੀਕ ਹੈ?
ਹੋਰ ਸੁਮਨ, ਸਤਿ ਸ਼੍ਰੀ ਅਕਾਲ।
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਵੀਰੇ। ਚਲੋ ਤੁਸੀਂ ਬੈਠੋ ਅੰਦਰ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਲੈ ਆ। ਹੋਰ ਸੁਮਨ, ਠੀਕ ਹੈ? ਸਾਰੇ ਵਧੀਆ?
ਵਧੀਆ ਭਾਬੀ, ਤੁਸੀਂ ਦੱਸੋ ਮੰਮੀ ਕਿਵੇਂ ਹੈਗੀ ਹੁਣ, ਕਿਵੇਂ ਕੀ ਗਠੀਆ ਕਿਵੇਂ ਹੈਗਾ ਹੁਣ ਉਹਨਾਂ ਦਾ?
ਠੀਕ ਹੈ, ਬਸ ਉਹ ਤੋਂ ਬਾਅਦ ਲੈ ਆਏ ਸੀ ਲੁਧਿਆਣੇ ਤੋਂ ਦਵਾਈ, ਟੈਸਟ ਜੇ ਕਰਾ ਲਏ ਸਾਰੇ।
ਤੇ ਵੀ ਉਹ ਚ ਗਠੀ ਆਇਆਗਾ ਤੇ ਜਾਂ ਬਸ ਨਾਰਮਲ ਜੀ ਨਿਗਾਹ ਘਟ ਗਈ। ਉਹਨਾਂ ਨੇ 1.5 ਮਹੀਨੇ ਦੀ ਦਵਾਈ ਦੇਤੀ।
ਅੱਛਾ।
ਤੇ ਵੀ ਉਦੋਂ ਬਾਅਦ ਕਹਿੰਦੇ ਦਿਖਾ ਜਾਓ। ਉਹ ਠੀਕ ਆ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਨਹੀਂ, ਫਿਰ ਉਹਨਾਂ ਨੂੰ ਫਰਕ ਤਾਂ ਲੱਗਦਾ ਹੋਣਾ ਮਾੜਾ ਮੋਟਾ ਦਵਾਈ ਨਾਲ।
ਹਾਂ, ਹੁਣ ਕਹਿੰਦੀ ਹੈ, ਕਹਿੰਦੀ ਫਰਕ ਲੱਗਦਾ ਹੈਗਾ ਮੈਨੂੰ।
ਚੀਸਾਂ ਹੀ ਤਾਂ ਨਹੀਂ ਪੈਂਦੀਆਂ? ਪਹਿਲਾਂ ਤਾਂ ਕਹਿੰਦੇ ਸੀ ਵੀ ਵਾਹਵਾ ਚੀਸਾਂ ਹੀ ਪੈਂਦੀਆਂ ਨੇ।
ਨਾ, ਹੁਣ ਨਹੀਂ ਪੈਂਦੀਆਂ ਚੀਸਾਂ ਜੀਆਂ, ਹੁਣ ਤਾਂ ਚੀਸਾਂ ਜੀਆਂ ਤਾਂ ਹਟ ਗਈਆਂ।
ਚਲੋ ਫਰਕ ਪੈ ਜਾਊਗਾ ਹੁਣ ਤਾਂ।
ਹਾਂ ਹਾਂ, ਨਾ ਆਪ ਹੀ ਕਹੀ ਜਾਂਦੀ ਹੈ, ਕਹਿੰਦੀ ਹੁਣ ਮੈਂ ਠੀਕ ਲੱਗਦੀ ਆਂਗੀ, ਵੀ ਮੈਨੂੰ ਬਹੁਤ ਫਰਕ ਹੈਗਾ।
ਉਹਦੇ ਤਾਂ ਬਾਹਲੀ ਲੱਗਦੀ ਸੀਗੀ, ਗਲ ਗੁਲ ਵੀ ਸੁੱਜਿਆ ਪਿਆ ਸੀ।
ਉਹਦੇ ਹੋਈ ਵਾਲੀ ਗਈ ਸੀਗੀ, ਐਂ ਤਾਂ ਹੋਈ ਵਾਲੀ ਗਈ ਸੀ ਨਾ ਉਹਦੇ।
ਹੁਣ ਮੈਂ ਵੀ ਕਿਹਾ ਮਾ ਚੱਜ ਦੇ ਡਾਕਟਰ ਤੋਂ ਦਵਾਈ ਲੈ ਆਓ।
ਤਾਂ ਹੀ ਤਾਂ ਫਿਰ ਇੱਥੇ ਨਹੀਂ ਕਿਸੇ ਡਾਕਟਰ ਨੂੰ ਦਿਖਾਇਆ, ਨਾ ਮਾਨਸਾ ਖੜਿਆਂਗੇ, ਵੀ ਫਿਰ ਬਾਅਦ ਚ ਪਤਾ ਨਹੀਂ ਲੱਗਦਾ ਹਨਾ, ਗੱਲ ਵੱਧ ਜਾਂਦੀ ਹੈਗੀ।
ਕੁਛ ਭਾਵੇਂ ਮੰਮੀ ਦੇਸੀ ਦਵਾਈ ਬਾਹਲੀਆਂ ਖਾਈ ਜਾਂਦੀ ਸੀਗੀ ਪਹਿਲਾਂ।
ਉਹ ਦੇਸੀ ਦਵਾਈਆਂ ਨੇ ਕੰਮ ਖਰਾਬ ਕਰਤਾ ਨਾ।
ਉਹਨਾਂ ਨੇ ਹੀ ਬਿਠਾਤੀ ਬਸ ਉਹ ਤਾਂ ਜਮਾ।
ਹਾਂ ਹਾਂ, ਤੇ ਦੇਸੀ ਦਵਾਈਆਂ ਨੇ ਕੰਮ ਖਰਾਬ ਕਰਤਾ। ਤੇ ਹੋਰ
ਤੇ ਸੁਮਨ, ਅਮਰਤ ਕਿੱਧਰ ਗਿਆ?
ਉਹ ਤਾਂ ਵੀਰੇ ਮਾੜਾ ਬਾਹਰੇ ਗਿਆ ਹੋਇਆ, ਕੰਮ ਸੀਗਾ ਉਹਨੂੰ, ਕਹਿੰਦਾ ਮੈਂ ਹੁਣੀ ਆ ਗਿਆ 10 ਮਿੰਟਾਂ 'ਚ।
ਜੇ ਸੋਮਣਾ ਮਰਤ ਛੇਤੀ ਆ ਜੇ ਨਾ, ਤਾਂ ਅਸੀਂ ਤੈਨੂੰ ਲੈ ਕੇ ਜਾਣਾ, ਸਾਨੂੰ ਵੀ ਕਾਹਲੀ ਹੈਗੀ।
ਕਾਲੀ ਨੂੰ ਭਾਬੀ ਕੀ ਕਰਨਾ, ਹਾਲੇ ਤਾਂ ਮੈਂ ਚਾਹ ਚੂ ਬਣਾਉਣੀ ਆ, ਇੰਨੇ ਨੂੰ ਅਮਰਤ ਆ ਜਾਊਗਾ ਨਾਲੇ।
ਨਹੀਂ ਸੋਮਣਾ, ਅਸੀਂ ਚਾਹ ਨਹੀਂ ਪੀਣੀ, ਤੈਨੂੰ ਪਤਾ ਤਾਂ ਹੈਗਾ ਗਾ ਘਰ ਦੇ ਕੰਮਾਂ 'ਚ ਕਿੱਥੇ ਵਿਹਲ ਮਿਲਦੀ ਆ ਹਨਾ। ਇੱਕ ਤਾਂ ਚਾਚੇ ਨੇ ਨਾ ਬਾਂਹ ਤੇ ਸੱਟ ਜੀ ਮਰਵਾ ਲਈ, ਉਹ ਤੋਂ ਕੁਛ ਹੀ ਨਹੀਂ ਬਣਦਾ। ਮੰਮੀ ਨੂੰ ਕੱਲ ਉਹਦਾ ਭਰਾ ਲੈ ਗਿਆ ਆ ਕੇ ਰੱਖੜੀਆਂ ਕਰਕੇ, ਮੰਮੀ ਉੱਥੇ ਗਈ ਹੋਈ ਹੈਗੀ। ਹੁਣ ਜਾ ਕੇ ਅਸੀਂ ਪਸ਼ੂ ਪਸਾਰੇ ਦਾ ਕੰਮ ਵੀ ਕਰਨਾਗਾ, ਤਾਂ ਹੀ ਅਸੀਂ ਕਾਹਲੀ ਨਾਲ ਆਇਆਂਗੇ ਵੀ ਚੱਲ ਲੈ ਕੇ ਮੁੜ ਆਵਾਂਗੇ ਛੇਤੀ।
ਚਾਹ ਨੂੰ ਤਾਂ ਕੁਛ ਟਾਈਮ ਵੀ ਨਹੀਂ ਲੱਗਦਾ ਭਾਬੀ, 10 ਮਿੰਟਾਂ 'ਚ ਚਾਹ ਬਣ ਜੂਗੀ।
ਨਹੀਂ ਨਹੀਂ, ਜੇ ਅਮਰਤ ਆ ਜੇ ਸਮਾਂ ਦੀ ਆਪਾਂ ਵਗ ਚੱਲੀਏ।
ਚੱਲ ਮੈਂ ਇੰਨੇ ਗਲਾਸ ਰੱਖੇ ਹੋਣੇ ਆ ਕਿ ਇੰਨੇ ਬੈਠੋ ਤੁਸੀਂ।
ਹਾਂ ਚੱਲ, ਜੇ ਸਮਾਂ ਦੀ ਉਹ ਆ ਜੇ ਫਿਰ ਆਪਾਂ ਟਾਈਮ ਨਾਲ ਮੁੜ ਚੱਲੀਏ।
ਲੈ ਸੁਮਨ, ਹਾਂ ਆ ਗਿਆ, ਆ ਲੈ ਫੜ।
ਆ ਗਏ ਤੁਸੀਂ? ਅੰਦਰ ਵੀਰਾ ਤੇ ਭਾਬੀ ਉਰੀ ਵੀ ਆ ਰਹੇ ਨੇ, ਉਹ ਕਾਹਲੀ ਕਰੀ ਜਾਂਦੇ ਨੇ ਕਿ ਤੁਸੀਂ ਛੇਤੀ ਮਿਲ ਲਓ ਉਹਨਾਂ ਨੂੰ।
ਚੱਲ ਫਿਰ ਐਂ ਕਰ, ਚਾਹ ਬਣਾ ਲੈ ਫਿਰ।
ਚਾਹ ਤਾਂ ਕਹਿੰਦੇ ਪੀਂਦੇ ਨਹੀਂ ਹੈਗੇ, ਘਰੇ ਡੰਗਰ ਪਸ਼ੂ ਦਾ ਔਖਾ ਹੈਗਾ, ਮੰਮੀ ਵੀ ਨਹੀਂ ਹੈਗੀ।
ਫਿਰ ਆਹ ਸਮਾਨ ਲੈ ਕੇ ਆਇਆ ਸੀ, ਹੁਣ ਇਹਦਾ ਹੀ ਕਰੂੰਗਾ ਮੈਂ।
ਕੋਈ ਨਾ, ਤਾਂ ਮੈਂ ਅੰਦਰ ਰੱਖ ਦਿੰਦੀ ਹੈਗੀ, ਫੇਰ ਕਦੇ ਉਹ ਕਰਿਆ ਜਾਊਗਾ। ਹੁਣ ਤੁਸੀਂ ਉਹਨਾਂ ਨੂੰ ਮਿਲ ਲਓ, ਕਾਹਲੀ ਕਰੀ ਜਾਂਦੇ ਨੇ।
ਚੱਲ ਚੰਗਾ।
ਹਾਂ।
ਅਮਰ ਤਾਂ ਬੜਾ ਲੇਟ ਹੋਈ ਜਾਂਦਾ, ਪਤਾ ਨਹੀਂ ਕਿੱਧਰ ਭੱਗ ਗਿਆ।
ਆ ਗਏ ਜੀ।
ਲੈ।
ਠੀਕ ਹੈ ਭੈਣੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹੋਰ ਅਮਰਤ, ਬਹਿ ਜਾ।
ਹਾਂ ਠੀਕ।
ਕਿੱਧਰ ਭੱਗ ਗਿਆ ਸੀ?
ਉਹ ਮਾੜਾ ਬਾਹਰ ਹੀ ਗਿਆ ਸੀ, ਕੰਮ ਸੀ ਥੋੜ੍ਹਾ ਜਿਹਾ।
ਅੱਛਾ।
ਹਾਂ, ਹੋਰ ਠੀਕ ਆ ਬਾਈ?
ਹਾਂ ਵਧੀਆ ਜਮਾ, ਤੂੰ ਦੱਸ?
ਹੋਰ ਖੇਤੀਬਾੜੀ?
ਵਧੀਆ ਬਸ, ਜੀਰੀ ਵਧੀਆ ਹੋ ਗਈ, ਹੁਣ ਸਪਰੇਅ ਸਪਰੂ ਕਰ ਦਿਆਂਗੇ।
ਅੱਛਾ, ਚੱਲ ਵਧੀਆ ਗੱਲ ਆ।
ਅਸੀਂ ਤਾਂ ਉਡੀਕੀ ਜਾਂਦੇ ਸੀ, ਬਾਹਲਾ ਲੇਟ ਹੋਈ ਜਾਂਦਾ, ਅਸੀਂ ਜਾਣਾ ਸੀਗਾ।
ਉਹ ਮੈਨੂੰ ਥੋੜ੍ਹਾ ਜਿਹਾ ਕੰਮ ਹੋ ਗਿਆ ਪਿੰਡ 'ਚ, ਤਾਂ ਕਰਕੇ ਲੇਟ ਹੋ ਗਿਆ।
ਅੱਛਾ।
ਹਾਂ।
ਹੋਰ ਕਿਉਂ, ਅਸੀਂ ਵੀ ਕਾਹਲੀ ਨਾਲ ਹੀ ਮੁੜਨਾ ਸੀਗਾ ਨਾ, ਕੰਮ ਧੰਦੇ ਆਉਣਾ।
ਅੱਛਾ।
ਇੱਕ ਮੰਮੀ ਗਈ ਹੋਈ ਹੈਗੀ ਨਾਨਕੇ ਬਾਗੀ ਉਹ।
ਠੀਕ। ਉਹ ਠੀਕ ਨੇ ਹੁਣ ਤਾਂ?
ਹਾਂ ਹਾਂ ਹਾਂ, ਹੁਣ ਤਾਂ ਠੀਕ ਨੇ, ਵਧੀਆ ਨੇ।
ਚਲੋ ਵਧੀਆ ਗੱਲ ਆ। ਅਤੇ ਅੱਜ ਵੀ ਮੇਰੀ ਭੈਣ ਨੇ ਆਉਣਾ ਸੀਗਾ ਅਤੇ ਨਾਲ ਹੀ ਤੁਹਾਡਾ ਫੋਨ ਆ ਗਿਆ।
ਅੱਛਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਜਾਇਆ, ਕੋਈ ਗੱਲ ਨਹੀਂ, ਬਾਅਦ 'ਚੋਂ ਮਿਲਣੀ ਉਹਨਾਂ ਨੂੰ ਤੂੰ।
ਓਹੋ, ਫਿਰ ਤੂੰ ਸਾਨੂੰ ਉਹ ਕਰਨ ਦਾ ਫੋਨ, ਅਸੀਂ 2 ਦਿਨ ਲੇਟ ਆ ਜਾਂਦੇ, 2 ਦਿਨ ਲੇਟ ਲੈ ਜਾਂਦੇ।
ਚੱਲ ਕੋਈ ਗੱਲ ਨਹੀਂ, ਤੁਸੀਂ ਆਈ ਗਏ ਜਦੋਂ ਤਾਂ ਕਰਕੇ।
ਜੇ ਤੂੰ ਕਹਿ ਦਿੰਦਾ ਅਮਰਤ, ਫਿਰ ਅਸੀਂ ਕਾਹਨੂੰ ਆਉਂਦੇ, ਅਸੀਂ ਬਾਅਦ ਚ ਲੈ ਜਾਂਦੇ।
ਨਾ ਭੈਣੇ, ਫਿਰ ਕੋਈ ਗੱਲ ਨਹੀਂ, ਤਾਂ ਫਿਰ ਮਿਲ ਆਊ ਉੱਥੇ ਜਾ ਕੇ, ਮੈਂ ਮਿਲਾ ਲਿਆਉਂਗਾ।
ਕਿਉਂ ਐਂ ਜੇ ਹੋ ਜਾਂਦਾ ਹੈਗਾ ਵੀ ਕੁੜੀ ਆਊਗੀ ਵੀ ਇਹ ਲੈ ਗਏ।
ਵੀ ਲੈ ਮੈਂ ਕੁੜੀ ਆਈ।
ਚੱਲ ਕੋਈ ਗੱਲ ਨਹੀਂ, ਐਂ ਕੀ ਹੁੰਦਾ ਗਾ।
ਹੋਰ ਠੀਕ ਹੋ ਬਾਈ?
ਹਾਂ ਹਾਂ, ਵਧੀਆ। ਚੱਲ ਵੀਰਪਾਲ, ਬਾਹਲੇ ਲੇਟ ਹੋਈ ਜਾਂਦੇ ਫਿਰ ਆਪਾਂ ਤਾਂ।
ਚਾਹ ਬਣੀ ਜਾਂਦੀ, ਚਾਹ ਤਾਂ ਪੀ ਲੈਂਦੇ ਬਾਈ।
ਨਾ ਨਾ, ਚਾਹ ਤਾਂ ਸੁਮਨ ਨੂੰ ਮੈਂ ਕਿਹਾ ਸੀ ਵੀ ਚਾਹ ਬਣਾਈ ਨਾ, ਚਾਹ ਪੀਂਦੇ ਨਹੀਂਗੇ।
ਅਸੀਂ ਤਾਂ ਤੈਨੂੰ ਉਡੀਕੀ ਜਾਂਦੇ ਸੀ ਅਮਰਤ।
ਅੱਛਾ।
ਹੋਰ ਤੇਰੇ ਮਾਰੇ ਇੰਨਾ 2 ਘੰਟੇ ਲੇਟ ਹੋ ਗਏ।
ਅਮਰਤ, ਜਿਹੜਾ ਤੇਰਾ ਨੁਕਸਾਨ ਹੋਇਆ ਭਾਈ, ਬਾਹਲੀ ਮਾੜਾ ਹੋਇਆ। ਅਸੀਂ ਤਾਂ ਘਰੇ ਵੀ ਗੱਲਾਂ ਕਰੀ ਜਾਂਦੇ ਰਹਿੰਦੇ ਆ ਵੀ ਵਿਚਾਰੇ ਨਾਲ ਬਾਹਲੀ ਉਹ ਹੋ ਗਿਆ ਧੱਕਾ।
ਮਾੜੇ ਚੰਗੇ ਦਿਨ ਤਾਂ ਭੈਣੇ ਆਉਂਦੇ ਰਹਿੰਦੇ ਨੇ ਹਨਾ, ਇਹ ਤਾਂ ਹੁਣ ਰੱਬ ਦੇ ਰੰਗ ਨੇਗੇ, ਪਤਾ ਹੀ ਨਹੀਂ ਹੁੰਦਾ ਕੀ ਹੋ ਜੇ।
ਅਮਰਤਾ, ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਨਾ, ਸੰਗੀ ਨਾ, ਫੋਨ ਕਰਦੀ, ਅਸੀਂ ਤੇਰੇ ਨਾਲ ਖੜੇ ਆਂਗੇ।
ਨਾ ਨਾ, ਕੋਈ ਗੱਲ ਨਹੀਂ ਬਈ ਉਹ ਤਾਂ।
ਚੱਲ ਵੀਰਪਾਲ, ਫਿਰ ਸੁਮਨ ਤਿਆਰ ਹੈਗੀ, ਚੱਲ ਗਈ, ਆਪਾਂ ਲੇਟ ਵਾਲੇ ਹੋਈ ਜਾਂਦੇ ਹਾਂ।
ਚਲੋ ਜੀ।
ਚੰਗਾ ਅਮਰਤਾ।
ਹਾਂ ਬਈ, ਆਜੋ। ਚੱਲ ਠੀਕ ਆ ਬਾਈ।
ਚੰਗਾ ਅਮਰਤਾ।
ਠੀਕ ਆ, ਚੰਗਾ ਭੈਣੇ।
ਚੰਗਾ ਅਮਰਤ।
ਕੋਈ ਨਹੀਂ, ਮੈਂ ਛੱਡ ਜੂੰਗਾ ਫਿਰ।
ਕੋਈ ਗੱਲ ਨਹੀਂ, ਚੰਗਾ ਸੋਹਣ।
ਦੇਖੇ ਮਾਲ ਪਸ਼ੂ?
ਹਾਂ ਬੇਬੇ, ਪਾਣੀ ਪਿਆ ਕੇ ਆਏਗਾ।
ਪਾਣੀ ਬਾਲਟੀ ਨਾ ਚੱਕ ਕੇ ਵੇਖੇ ਇੱਕ।
ਆਹੋ, ਖੋਲੀਆਂ ਨਹੀਂ ਹੈਗੀਆਂ ਫਿਰ ਮਹਾਂ ਜੀ ਸੰਗਲ ਖੋਲ ਲਿਆ ਨਹੀਂ ਬਾ ਮੈਨੂੰ ਛੱਡ ਦੇਣ ਦੁਬਾਰੇ। ਖੜੀਆਂ ਨੂੰ ਪਿਆਤਾ, ਬਾਲਟੀ ਧਰ ਲਈ ਸੀ ਮੂਰੇ।
ਅੱਛਾ, ਤੇ ਹੋਰ ਨਾ ਕੋਈ ਵਜਨ ਨਾ ਚੱਕਿਆ ਕਰੇ ਨਾ।
ਹੂੰ। ਨਾ ਨਾ, ਬਾਜਣ ਨਹੀਂ ਚੱਕਿਆ ਮੈਂ ਤਾਂ ਬਸ ਆਹ।
ਦੁਬਾਰੇ ਠੋਕਰ ਮਾਰਨਗੀਆਂ, ਸਿੰਗ ਸੁੰਗ ਮਾਰਨਗੀਆਂ।
ਹਾਂ ਹਾਂ, ਤਾਂ ਹੀ ਬਸ ਮੈਂ ਪੰਗਾ ਨਹੀਂ ਲੈਤਾ ਫਿਰ।
ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਸੀ। ਮੈਨੂੰ ਨਹੀਂ ਲੱਗਦਾ ਵੀ ਉਹ ਮੇਰੀ ਧੀ ਕੋਲ ਜਾ ਕੇ ਆਉਣਗੇ, ਤਾਂ ਕੱਲੀ ਸਾਹਮਣੇ ਕੋਲੋਂ ਮੁੜ ਕੇ ਆਉਣਗੇ।
ਕੋਈ ਨਾ ਬੇਬੇ, ਉਹਨਾਂ ਨੂੰ ਨਾ ਜਾਣ ਦੇ, ਫੇਰ ਵੀ ਨਾ ਮੈਂ ਭੈਣ ਤੋਂ ਰੱਖੜੀ ਬਣਾ ਕੇ ਹੀ ਹਟੂੰਗਾ।
ਨਾ ਮੈਂ ਇੱਕ ਪ੍ਰਾਹੁਣੇ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦਾ ਮੈਂ ਬਾਹਰ ਆ, ਕੁੜੀ ਨਾਲ ਇੱਕ ਤਾਂ ਮੇਰੀ ਗੱਲ ਹੀ ਨਹੀਂ ਹੁੰਦੀ ਹੈਗੀ ਭਾਈ, ਕੀ ਕਰਾਂ ਮੈਂ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਆ ਭਾਈ।
ਬਹਿ ਜਾ। ਮੇਰੀ ਕੁੜੀ ਨਹੀਂ ਆਈ ਹੈਗੀ?
ਅਸੀਂ ਨੀ ਬੇਬੇ ਭੂਆ ਨੂੰ ਲੈ ਕੇ ਆਉਂਦੇ, ਅਸੀਂ ਨੀ ਵਰਤਦੇ ਭੂਆ ਨਾਲ।
ਬੇਬੇ, ਭੂਆ ਤਾਂ ਆਪਦੇ ਚ ਹੀ ਆਕੜ ਵਾਲੀ ਐ। ਅਸੀਂ ਤਾਂ ਕਿਹਾ ਸੀ ਵੀ ਚੱਲ ਸਾਡੇ ਨਾਲ, ਸਿੱਧਾ ਜਵਾਬ ਹੀ ਦਿੱਤਾ, ਕਹਿੰਦੀ ਮੈਂ ਨਹੀਂ ਜਾਂਦੀ ਤੁਹਾਡੇ ਨਾਲ।
ਮੈਂ ਤਾਂ ਬੇਬੇ ਵੀਰੇ ਹੋਰਾਂ ਨੂੰ ਕਿਹਾ ਸੀਗਾ ਵੀ ਆਪਾਂ ਭੂਆ ਨੂੰ ਲੈ ਚੱਲਦੇ ਆਂਗੇ, ਪਰ ਇਹਨਾਂ ਨੇ ਮੇਰੀ ਇੱਕ ਗੱਲ ਵੀ ਨਹੀਂ ਸੁਣੀ ਹੈਗੀ ਵੀ ਆਪਾਂ ਚੱਲ ਮਨਾ ਕੇ ਲੈ ਆਵਾਂਗੇ ਨਾਲ।
ਸੁਮਨ, ਤੂੰ ਆਪਦੇ ਬਾਰੇ ਸੋਚ, ਅਸੀਂ ਤੈਨੂੰ ਕਿੰਨੇ ਚਾਅ ਨਾਲ ਲੈ ਕੇ ਆਏ ਆਂ। ਵਿਆਹ ਤੋਂ ਬਾਅਦ ਨਾ ਤੇਰੀ ਪਹਿਲੀ ਰੱਖੜੀ ਐ, ਤੂੰ ਭੂਆ ਭੂਆ ਨਾ ਕਰ।
ਉਹ ਕੋਈ ਨਹੀਂ ਜਵਾਖੋ, ਤੁਸੀਂ ਹੱਸੋ ਖੇਡੋ, ਤੁਸੀਂ ਨਾ ਵਾਲਾ ਸੋਚ ਕਰੋ, ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਮੈਨੂੰ ਮੇਰੀ ਭੈਣ ਨਾਲ ਵਰਤਣੋਂ ਨਹੀਂ ਹਟਾ ਸਕਦੇ ਤੁਸੀਂ, ਅਸੀਂ ਵਰਤਾਂਗੇ।
ਚਾਚਾ, ਮੇਰੀ ਗੱਲ ਸੁਣ ਲੈ, ਜੇ ਤੂੰ ਭੂਆ ਕੋਲੇ ਗਿਆ ਨਾ, ਮੈਂ ਤੇਰੇ ਕਿਸੇ ਕੰਮ ਨਹੀਂ ਆਉਣਾ।
ਉਹ ਵਗ ਜਾ ਤੂੰ, ਬਾਹਲਾ ਕੰਮ ਆ ਨਾ ਤੂੰ ਪਹਿਲਾਂ ਬਾਹਲੇ ਕੰਮ ਆਉਣਾ ਮੇਰੇ ਤੂੰ।
ਮੇਰੀ ਗੱਲ ਸੁਣ ਲੈ ਚਾਚਾ, ਰੋਟੀ ਤੈਨੂੰ ਮੈਂ ਦੇਣੀ ਐ, ਭੂਆ ਨੇ ਨਹੀਂ ਦੇਣੀ। ਤੂੰ ਹਿਸਾਬ ਨਾਲ ਹੀ ਜਾਈ ਹੁਣ ਫਿਰ।
ਓਏ ਰੋਟੀ ਮੈਨੂੰ ਤੂੰ ਨਹੀਂ ਦੇਣੀ, ਮੈਨੂੰ ਮੇਰੀ ਜ਼ਮੀਨ ਨੇ ਰੋਟੀ ਦੇਣੀ ਹੈਗੀ। ਆਇਆ ਮੈਨੂੰ ਮੱਤਾਂ ਦੇਣ ਵਾਲਾ ਤੂੰ।
ਚਾਚਾ, ਮੇਰੀ ਵੀ ਗੱਲ ਸੁਣ ਲੈ, ਜ਼ਮੀਨ ਤੇਰੇ ਮੂੰਹ 'ਚ ਬੁਰਕੀਆਂ ਨਹੀਂ ਪਾਉਂਦੀ ਜਦੋਂ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ। ਸਾਂਭਾਂਗੇ ਤਾਂ ਤੈਨੂੰ ਅਸੀਂ।
ਉਹ ਪਿਆ ਤਾਂ ਹੁਣ ਵੀ ਮੈਂ ਮੰਜੇ 'ਚ ਹੀ ਸੀਗਾ, ਤੁਸੀਂ ਕਿੰਨੀ ਕੁ ਸੇਵਾ ਕਰ ਲਈ ਮੇਰੀ? ਬੇਬੇ ਰੋਟੀ ਪਾਣੀ ਦਿੰਦੀ ਐ ਮੈਨੂੰ, ਪਤਾ ਕੁਛ?
ਨਾ ਅੱਗੇ ਵਾਲੀ ਸੇਵਾ ਕਰ ਦੇਂਗੇ, ਇੱਕ ਹੱਥ ਨਾਲ ਤਾਂ ਪਾਣੀ ਪਿਉਂਦਾ, ਇੱਕ ਹੱਥ ਨਾਲ ਇਹ ਸੰਨੀ ਜਾਂਦਾ। ਵੱਡੀ ਸੇਵਾ ਵਾਲੇ ਆਏ ਨੇ ਇਹ, ਰੋਜ਼ ਹੀ ਲੱਤਾਂ ਕੁੱਟ ਕੇ ਜਾਂਦੇ ਹੋਣਗੇ ਨੇ, ਦਵਾਈਆਂ ਦੇ ਕੇ ਜਾਂਦੇ ਹੋ। ਸ਼ਰਮ ਨਹੀਂ ਆਉਂਦੀ ਹੈਗੀ ਅਜੇ।
ਉਹ ਤਾਂ ਬੇਬੇ ਮੰਮੀ ਬਾਗੀ ਨਾਨਕੇ, ਸਾਨੂੰ ਸੁਮਨ ਕੋਲੇ ਜਾਣਾ ਪੈ ਗਿਆ। ਜੇ ਇੱਕ ਡੰਗ ਪਾਣੀ ਪਿਆ ਤਾਂ ਫੇਰ ਕੀ ਹੋ ਗਿਆ?
ਤੇ ਉਹ ਜੇ ਰੋਟੀ ਟੁੱਕ ਨਹੀਂ ਖਾਂਦਾ ਬੇਬੇ ਘਰੋਂ, ਕਿਤੋਂ ਬਾਹਰੋਂ ਖਾ ਕੇ ਆਉਂਦਾ ਹੈਗਾ। ਚੱਲ ਸੁਮਨ ਅੰਦਰ ਚੱਲੀਏ, ਆਪਾਂ ਨੇ ਇਹਨਾਂ ਦੀਆਂ ਸੁਣੀਆਂ ਜਾਂਦੀਆਂ ਗੱਲਾਂ।
ਬੇਬੇ ਐ ਨਹੀਂ ਕਹਿੰਦੀ ਵੀ ਭਾਈ ਮਾੜਾ ਮੋਟਾ ਕੰਮ ਕਰ ਲਿਆ ਕਰ, ਸਮਾਂ ਨੂੰ ਹੋਰ ਹੀ ਬੱਟੀਆਂ ਪੜਾਉਣ ਲੱਗ ਜਾਂਦੀ।
ਵਿਹਲੇ ਨੂੰ ਕਿੱਥੋਂ ਆਊਗਾ ਖਾਣ ਨੂੰ, ਕੰਮ ਕਰਕੇ ਹੀ ਆਊ।
ਲੈ ਵੀਰੇ ਰੱਖੜੀ ਬੰਨ੍ਹ, ਤੁਸੀਂ ਤਾਂ ਮੈਨੂੰ ਸ਼ਹਿਰ ਵੀ ਨਹੀਂ ਖੜਨ ਦਿੱਤਾ, ਇੰਨੀ ਕਾਹਲੀ ਨਾਲ ਲੈ ਕੇ ਆਏ ਹੋਗੇ, ਡੱਬਾ ਵੀ ਨਹੀਂ ਲੈ ਕੇ ਆਈ ਮੈਂ।
ਚੱਲ ਸੁਮਨ ਨੂੰ ਕੁਛ ਨਹੀਂ ਹੁੰਦਾ।
ਲੰਮੀਆਂ ਉਮਰਾਂ ਹੋਣ ਮੇਰੇ ਵੀਰ ਦੀਆਂ, ਕੱਲਿਆ ਬਿਸਕੁਟਾਂ ਨਾਲ ਹੀ ਰੱਖੜੀ ਬੰਨਣੀ ਪਊਗੀ ਹੁਣ।
ਚੱਲ ਕੁਛ ਨਹੀਂ ਹੁੰਦਾ।
ਚੱਲ ਬਿਸਕੁਟ ਕਿਹੜਾ ਮਾੜੇ ਨੇ, ਦੇਸੀ ਘਿਓ ਦੇ ਬਿਸਕੁਟ ਨੇਗੇ।
ਹੋਰ ਲੈ ਵੀਰੇ ਕੀ ਵਿਹਾਰ ਦੋਗੇ ਮੈਨੂੰ?
ਵੀਰਪਾਲ ਐਂ ਕਰ, ਇੱਕ ਬੱਠਲ ਨਾ ਕਣਕ ਦਾ ਭਰ ਕੇ ਦੇ ਦੇ ਸੁਮਨ ਨੂੰ।
ਲੈ ਵੀਰੇ ਕਣਕ ਨੂੰ ਕਿਵੇਂ ਭਮੀਏ ਵਿੱਚ ਨਾ ਲਈਆਂਗੀ?
ਉਹ ਚੱਲ ਹੁੰਦੀਆਂ ਤਾਂ ਉਹ ਵੀ ਕੁੜੀਆਂ ਨਹੀਂ ਐ, ਲੱਗਦੀ ਤਾਂ ਤੂੰ ਉਹੇ ਜਿਹੀ ਐ।
ਨਹੀਂ ਨਹੀਂ ਵੀਰੇ, ਜਿਹੜਾ ਵਿਹਾਰ ਬਣਦਾ ਉਹ ਦਿਓ ਤੁਸੀਂ।
ਚੱਲ ਚੰਗਾ ਐਂ ਕਰ, 50 ਕੁ ਰੁਪਏ ਲੈ ਜਾ, ਬਹੁਤ ਨੇ।
ਕਿਉਂ?
50 ਨੂੰ ਕੀ ਕਿਉਂ ਇਹ ਲੱਗਣ ਬਣ ਕੇ ਆਈ ਹੈਗੀ?
ਲੈ ਚੱਲ ਚੰਗਾ 500 ਲੈ ਲੈ, ਬਹੁਤ ਹੈ।
ਲੈ 500 ਨਾਲ ਕੀ ਬਣੂਗਾ?
500 ਨਾਲ ਕੀ ਹੋਊਗਾ ਵੀਰੇ?
ਚੰਗਾ ਐਂ ਕਰੇ 10 ਹੋਰ ਲੈ ਲੈ, ਟੌਫੀਆਂ ਲੈ ਲਈ।
ਲੈ ਮੈਂ ਕੀ ਬੱਚੀ ਹਾਂ ਟੋਫੀ ਲੈਣ ਨੂੰ?
ਕੁਛ ਨਹੀਂ ਹੁੰਦਾ।
ਨਹੀਂ ਨਹੀਂ ਵੀਰੇ, ਜਿੰਨਾ ਬਣਦਾ ਤੁਸੀਂ ਓਨਾ ਦਿਓ।
ਵੀਰਪਾਲ ਐਂ ਕਰ, 10 ਹੋਰ ਦੇ ਦਿੰਨੇ ਆ ਤੇ ਹੋਰ ਲੈ ਲਈ ਖਾਣ ਨੂੰ, ਕੁਰਕੁਰੇ ਲੈ ਲਈ ਚੰਗਾ।
ਲੈ ਵੀਰੇ ਮੈਂ ਤਾਂ ਕੁਰਕੁਰੇ ਖਾਂਦੀ ਨਹੀਂ।
ਉਹਦੇ ਤਾਂ ਭੱਜੇ ਗਏ ਲਿਆਉਣ ਨੂੰ, ਅਕੇ ਮੈਂ ਸੋਮਨ ਨੂੰ ਲਿਆਉਣਾ, ਰੱਖੜੀ ਬਣਾਉਣੀ ਹੈਗੀ, ਤੇ ਇਹ ਗਾਹਾਂ ਜਾ ਕੇ ਕੀ ਦਿਖਾਊਗੀ?
ਲੈ ਸੁਮਨ, ਲੈ ਸਾਰੇ ਤੈਨੂੰ ਹੀ ਦੇ ਦੇ। ਖੁਸ਼ ਹੈ?
ਹਾਂ ਵੀਰੇ ਖੁਸ਼ ਹਾਂ ਮੈਂ। ਜੇ ਹੁਣ ਇੱਥੇ ਵੀਰੇ ਭੂਆ ਹੁੰਦੀ ਕਿੰਨੇ ਰੌਣਕਾਂ ਲੱਗ ਜਾਂਦੀ ਭੂਆ ਨਾਲ।
ਸੁਣ, ਮੈਂ ਤੈਨੂੰ ਕੱਲ ਵੀ ਸਮਝਾਇਆ ਸੀ, ਖੁਸ਼ੀ ਖੁਸ਼ੀ ਨਾਲ ਆਪਦਾ ਕਾਰ ਵਿਹਾਰ ਕਰ ਤੂੰ।
ਕੋਈ ਨਹੀਂ, ਤੂੰ ਆਪਦੇ ਉਹ ਬੰਨ ਰੱਖੜੀ ਚੌ ਨਾਲ, ਤੇਰਾ ਚਾਚਾ ਤਾਂ ਵਗ ਗਿਆ ਤੇਰੀ ਭੂਆ ਕੋਲੇ, ਉੱਪੜ ਗਿਆ।
ਐਂ ਬੇਬੇ ਕਿਵੇਂ ਵਗ ਗਿਆ? ਚਾਚੇ ਦੀ ਬਾਂਹ ਤਾਂ ਕੰਮ ਨਹੀਂ ਕਰਦੀ, ਬਾਂਹ ਤਾਂ ਉਹਦੀ ਟੁੱਟੀ ਪਈ ਐ, ਬੱਸ ਤੇ ਕਿਵੇਂ ਚੜ ਜੂਗਾ, ਐਂ ਕਿਵੇਂ ਵਗ ਜੂਗਾ?
ਵੇ ਤੂੰ ਕਿਹੜੀਆਂ ਗੱਲਾਂ ਕਰਦਾਂਗਾ? ਅੰਦਰੋਂ ਪਿਆਰ ਚਾਹੀਦਾ ਭੈਣ ਭਾਈਆਂ ਦਾ। ਨਦੀਆਂ ਚੀਰ ਕੇ ਜਾਂਦੇ ਨੇ, ਜੱਟ ਦਾ ਘੰਡ ਨਾ ਵੱਢਿਆ ਜਾਵੇ। ਜੱਟ ਨਹੀਂ ਮਰਦਾ, ਬਾਹਾਂ ਬੂਹਾਂ ਨੂੰ ਕੋਈ ਗੌਰ ਲਾ ਨਹੀਂ। ਉਹ ਤਾਂ ਸ਼ੇਰਾ ਤੜਕੇ ਦਾ ਗਿਆ ਲੈ ਕੇ ਰੱਖੜੀ ਬਣਾਉਣ ਆਪਦੇ।
ਇਹੋ ਜਿਹਾ ਕਿਹੜਾ ਬੰਦਾ ਜੀ ਜਿਹੜਾ ਚਾਚੇ ਨੂੰ ਲੈ ਗਿਆ?
ਉਹ ਮੈਂ ਤਾਂ ਯਾਰ ਸਾਰਿਆਂ ਨੂੰ ਰੋਕਿਆ ਸੀਗਾ, ਪਤਾ ਨਹੀਂ ਕਿਹੜਾ ਇਹੋ ਜਿਹਾ ਕੰਜਰ ਨਿਕਲਿਆ ਜਿਹੜਾ ਉਹਨੂੰ ਚੜਾ ਕੇ ਲੈ ਗਿਆ। ਬੱਸ ਤੇ ਤਾਂ ਉਹ ਤੋਂ ਚੜਿਆ ਨਹੀਂ ਜਾਂਦਾ, ਬਾਂਹ ਤਾਂ ਉਹਦੀ ਟੁੱਟੀ ਪਈ ਹੈਗੀ।
ਲੈ ਮੇਰਾ ਵੀਰਾ ਆਉਂਦਾ। ਵੀਰੇ, ਆਹ ਸੱਟ ਕਿਵੇਂ ਵੱਜੀ ਤੇਰੇ? ਆ ਕੀ ਹੋ ਗਿਆ?
ਭੈਣੇ, ਤੈਨੂੰ ਮੇਰੇ ਤੇ ਭਰੋਸਾ ਨਹੀਂ ਸੀ? ਜੇ ਮੇਰੇ ਸੱਟ ਵੱਜੀ ਫਿਰ ਮੈਂ ਆਉਣਾ ਨਹੀਂ ਸੀਗਾ?
ਵੀਰੇ, ਮੈਂ ਤਾਂ ਆਉਣ ਹੀ ਲੱਗੀ ਤੇ ਰੱਖੜੀ ਬੰਨਣ ਤੇਰੇ। ਆ ਤੇਰੇ ਸੱਟ ਕਿਵੇਂ ਵੱਜੀ?
ਕੁਛ ਨਹੀਂ ਭੈਣੇ, ਇਹ ਤਾਂ ਨਾ ਮੈਂ ਤੁਰਿਆ ਜਾਂਦਾ ਸੀਗਾ, ਉਧਰ ਨਾਲ ਕੁੱਤਾ ਸੀਗਾ, ਮੂਹਰੋਂ ਮੋਟਰਸਾਈਕਲ ਵਾਲਾ ਆ ਗਿਆ, ਉਹ ਬਾਹਲੀ ਤੇਜ਼ ਸੀ, ਉਹ ਕੁੱਤਾ ਮੂਹਰੇ ਆ ਗਿਆ, ਕੁੱਤੇ ਨੂੰ ਬਚਾਉਂਦੇ ਬਚਾਉਂਦੇ ਨੇ ਮੋਟਰਸਾਈਕਲ ਤੋਂ ਮੇਰੇ 'ਚ ਵੱਜ ਗਿਆ, ਮੈਂ ਡਿੱਗ ਗਿਆ, ਬਸ ਮਾੜਾ ਜਿਹੀ ਸੱਟ ਵੱਜੀ, ਇਹ ਤਾਂ ਕੋਈ ਗੱਲ ਨਹੀਂ।
ਹੋਰ ਹੋਰ ਕਿੰਨੀ ਪੱਟੀ ਬੰਨੀ ਫਿਰਦਾ ਤੂੰ ਤਾਂ।
ਚੱਲ ਚਾਚੀ, ਹੁਣ ਟਾਈਮ ਨਾਲ ਲਾਓ, ਰੱਖੜੀ ਬੰਨੋ, ਮੈਂ ਤੁਹਾਡੀ ਫੋਟੋ ਖਿੱਚਦਾ ਫਿਰ।
ਕੁਛ ਨਹੀਂ ਹੁੰਦਾ ਭੈਣੇ।
ਚੱਲ ਵੀਰੇ, ਤੂੰ ਬੈਠ, ਮੈਂ ਥਾਲੀ ਲਿਆਉਣੀ ਆ ਚੱਕ ਕੇ, ਰੱਖੜੀ ਬੰਨ੍ਹਦੀ ਆ ਤੇਰੇ।
ਵੀਰਪਾਲਾ, ਉਹ ਵੀਰਪਾਲਾ, ਉਰੇ ਆ ਭੱਜ ਕੇ।
ਕੀ ਹੈ ਜੀ, ਕੀ ਕਹਿੰਦੇ ਹੋ?
ਉਰੇ ਆ ਮੜਾ ਜਾ।
ਕੀ ਹੈ ਇਹ ਜਿਹਾ ਫੋਨ 'ਚ?
ਆ ਦੇਖ, ਅਮਰਤ ਨੇ ਸਟੇਟ ਚਲਾਇਆ ਹੈਗਾ, ਚਾਚਾ ਤਾਂ ਰੱਖੜੀ ਬਣਾਈ ਜਾਂਦਾ ਹੈਗਾ ਭੂਆ ਤੋਂ, ਭੂਆ ਕੋਲੇ ਪਹੁੰਚ ਗਿਆ ਚਾਚਾ ਤਾਂ।
ਮੰਨਣਾ ਪੈਣਾ ਜੀ, ਭੈਣ ਭਰਾਵਾਂ ਦੇ ਪਿਆਰ ਨੂੰ ਨਾ ਇਹਨਾਂ ਦੇ ਨੂੰ ਕੋਈ ਨਹੀਂ ਤੋੜ ਸਕਦਾ।
ਵੀਰਪਾਲਾ, ਆਪਾਂ ਤਾਂ ਐਵੇਂ ਹੀ ਬੁਰੇ ਪੈ ਗਏ।
ਹੋਰ ਜੀ, ਆਪਾਂ ਤਾਂ ਐਵੇਂ ਬੁਰੇ ਦੇ ਵਾਰ ਪੈ ਗਏ।
ਵੀਰਪਾਲ, ਆਪਾਂ ਤਾਂ ਕੋਈ ਕਸਰ ਨਹੀਂ ਛੱਡੀ। ਆਪਾਂ ਤਾਂ ਚਾਚੇ ਨੂੰ ਬਥੇਰਾ, ਭੂਆ ਨੂੰ ਬਥੇਰਾ ਕਿਹਾ ਵੀ ਤੇਰੇ ਨਾਲ ਰੁੱਸ ਗਿਆ, ਪਰ ਫੇਰ ਵੀ ਨਾ ਭੈਣ ਭਾਈ ਦਾ ਪਿਆਰ ਹੁੰਦਾ ਹੈਗਾ। ਦੇਖ, ਚਾਚਾ ਪਹੁੰਚ ਗਿਆ ਭੂਆ ਕੋਲੇ ਰੱਖੜੀ ਬਣਾਉਣ।
ਇਹ ਰੱਖੜੀ ਦਾ ਤਿਉਹਾਰ ਹੀ ਇਹੋ ਜਿਹਾ ਹੁੰਦਾ ਜੀ, ਭਰਾ ਬੇਸ਼ੱਕ ਕਿੰਨੀ ਦੂਰ ਹੋਵੇ, ਉਹ ਉਸੇ ਟਾਈਮ ਤੇ ਨਾ ਰੱਖੜੀ ਵਾਲੇ ਦਿਨ ਭੈਣ ਤੋਂ ਰੱਖੜੀ ਬਣਾਉਣ ਜ਼ਰੂਰ ਆਊਗਾ। ਇਹ ਦਿਨ ਹੀ ਇਹੋ ਜਿਹੇ ਹੁੰਦੇ ਨੇਗੇ ਇੱਕ ਦੂਜੇ ਨੂੰ ਮਿਲਣ ਦੇ।